ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਕੁਝ ਉਹ ਪਰਿਵਾਰ ਨੇ ਜਿਨ੍ਹਾਂ ਦਾ ਪਰਿਵਾਰ ਦੇ ਵਿੱਚ ਝਗੜਾ ਹੁੰਦਾ ਹੈ, ਥੋੜ੍ਹੀ ਬਹੁਤੀ ਜ਼ਮੀਨ ਕਰਕੇ ਹੁੰਦਾ ਹੈ, ਕਿਸੇ ਦਾ ਵੱਟ ਦਾ, ਕਿਸੇ ਦਾ ਖਾਲ ਦਾ, ਕਿਸੇ ਦਾ ਮੋਟਰ ਦਾ, ਕੋਈ ਪਹੀ ਦਾ ਰੌਲਾ ਹੁੰਦਾ ਹੈ, ਤੇ ਉਹ ਝਗੜਾ ਆਪਸ ਵਿੱਚ ਪਰਿਵਾਰ ਨਿਬੇੜ ਵੀ ਸਕਦਾ ਹੈ, ਉਹ ਸੋਲਵ ਹੋ ਵੀ ਜਾਂਦਾ ਹੈ, ਪਿੰਡ ਦੀ ਪੰਚਾਇਤ ਹੁੰਦੀ ਹੈ। ਅੱਜ ਮੈਂ ਜਿਹੜੀ ਗੱਲ ਕਰਨ ਲੱਗਾ, ਕਿਸੇ ਪਿੰਡ ਦੀ ਵੀਡੀਓ ਪੰਜਾਬ ਦੇ ਵਿੱਚੋਂ, ਮੈਂ ਪਿੰਡ ਦਾ ਨਾਮ ਹੀ ਨਹੀਂ ਲੈਂਦਾ, ਤੇ ਉਹ ਵੀਡੀਓ ਦਾ ਲਿੰਕ ਤੁਹਾਨੂੰ ਮੈਂ ਸ਼ੇਅਰ ਜ਼ਰੂਰ ਕਰ ਦੂੰਗਾ, ਤੇ ਵੈਸੇ ਤਾਂ ਤੁਸੀਂ ਉਹ ਫੇਸਬੁੱਕ ਤੇ YouTube ਤੇ ਦੇਖ ਲਈ ਹੋਣੀ ਹੈ। ਇੱਕ ਆਰਮੀ ਦੇ ਵਿੱਚ ਫੌਜੀ ਸਾਹਿਬ ਨੇ, ਉਹ ਡਿਊਟੀ ਤੇ ਨੇ, ਤੇ ਉਹਦੀ ਵਾਈਫ ਤੇ ਉਹਦੇ ਬੱਚੇ ਆਪਣੇ ਘਰ ਨੇ, ਤੇ ਉਹਨਾਂ ਦਾ ਅੱਧੀ ਕਨਾਲ ਜ਼ਮੀਨ ਦਾ ਰੌਲਾ ਹੈ। ਉਹਦਾ ਜਿਹੜਾ ਭਰਾ ਹੈਗਾ, ਜਿਹੜਾ ਰਹਿੰਦਾ ਪੰਜਾਬ ਦੇ ਵਿੱਚ, ਉਹ ਪਾਣੀ ਨਹੀਂ ਲੰਘਣ ਦਿੰਦਾ, ਅਦਾਲਤ ਵਿੱਚ ਕੇਸ ਚੱਲਦਾ, ਤੇ ਮੋਟਰ ਜਿਹੜੀ ਪਹਿਲਾਂ ਲਾਈ ਸੀ ਬੋਰ, ਉਹ ਖਰਾਬ ਹੋ ਗਿਆ, ਉਹ ਮੋਟਰ ਵਿੱਚੋਂ ਕੱਢ ਨਹੀਂ ਰਹੇ। ਉਹ ਫੌਜੀ ਸਾਹਿਬ ਦਾ ਜਿਹੜਾ ਝੋਨਾ ਲੱਗਾ ਉਹ ਸੁੱਕ ਰਿਹਾ, ਤੇ ਆਪ ਉਹ ਨਾਲੇ ਵਿੱਚੋਂ ਪਾਣੀ ਚੱਕ ਕੇ ਆਪਣੇ ਝੋਨੇ ਨੂੰ ਲਾ ਰਹੇ ਨੇ। ਤੇ ਜਿਹੜਾ ਨਵਾਂ ਮਸਲਾ ਹੈਗਾ ਉਹ ਕੀ ਹੈ, ਜਿਹੜੀ ਅੱਧੀ ਕਨਾਲ ਉਹ ਫੌਜੀ ਸਾਹਿਬ ਦੀ ਹੈ, ਹਲੇ ਕੋਰਟ ਵਿੱਚ ਕੇਸ ਚੱਲਦਾ, ਹੋ ਸਕਦਾ ਉਹਦੀ ਗਲਤੀ ਹੋਵੇ, ਹੋ ਸਕਦਾ ਛੋਟੇ ਭਰਾ ਦੀ ਗਲਤੀ ਹੋਵੇ, ਇਹ ਹਲੇ ਸਭ ਕੁਝ ਸਾਹਮਣੇ ਆਉਣਾ ਬਾਕੀ। ਪਰ ਮੈਂ ਜਿਹੜੀ ਗੱਲ ਕਰਨੀ ਉਹਦੇ ਥੋੜ੍ਹਾ ਜਿਹਾ ਫੋਕਸ ਰੱਖਿਓ। ਉਹ ਅਚਾਰ ਪਾ ਰਿਹਾ ਜਿਹੜਾ ਛੋਟਾ ਭਰਾ ਹੈ ਉਹਦਾ, ਤੇ ਫੌਜੀ ਦੇ ਘਰ ਵਾਲੇ ਕਹਿੰਦੀ ਵੀ ਇਹ ਜਗ੍ਹਾ ਜਿਹੜੀ ਹੈ, ਇਹ ਜ਼ਮੀਨ ਜਿਹੜੀ ਹੈ ਸਾਡੀ ਹੈ, ਤੁਸੀਂ ਇੱਥੇ ਅਚਾਰ ਨਹੀਂ ਅਚਾਰ ਨਹੀਂ ਪਾ ਸਕਦੇ। ਚਲੋ ਉਹ ਪਰਿਵਾਰਕ ਮਸਲਾ ਹੈਗਾ ਜੀ, ਜੇ ਦਸ ਕਿੱਲੇ ਜ਼ਮੀਨ ਹੈਗੀ ਹੈ ਤਾਂ ਅੱਧੀ ਕਨਾਲ ਛੇ ਵਿਸਵਿਆਂ ਦੇ ਨਾਲ ਬਹੁਤਾ ਕਿਸੇ ਨੂੰ ਫਰਕ ਨਹੀਂ ਪੈਂਦਾ, ਜ਼ਮੀਨਾਂ ਇੱਥੇ ਰਹਿ ਜਾਂਦੀਆਂ ਨੇ। ਬੜੇ ਇੱਥੇ ਇੱਕ ਇੱਕ ਮਰਲੇ ਪਿੱਛੇ ਲੋਕਾਂ ਨੇ ਕਤਲ ਕੀਤੇ ਆ। ਸਕੇ ਭਰਾਵਾਂ ਦਾ ਰੌਲਾ, ਮਾਂ ਵਿਚਾਲੇ ਖੜੀ ਹੈ ਤੇ ਦੋਨੇ ਦਰਾਣੀ ਜਠਾਣੀ ਲੜਦੀਆਂ ਪਈਆਂ। ਪਰ ਜਿਹੜੀ ਇੱਥੇ ਐਂਟਰੀ ਹੁੰਦੀ ਹੈ ਨਾ, ਮੈਂ ਜਿਹੜੀ ਗੱਲ ਕਰਨ ਲੱਗਾ ਉਹ ਕਿਸਾਨ ਯੂਨੀਅਨ ਵਾਲਿਆਂ ਦੀ ਹੁੰਦੀ ਹੈ। ਸ਼ਰੇਆਮ ਜਾ ਕੇ ਉਹ ਫੌਜੀ ਦੇ ਘਰ ਵਾਲੇ ਨੂੰ ਧਮਕਾ ਰਹੇ ਨੇ, ਤੂੰ ਸਬੂਤ ਲੈ ਕੇ ਆ, ਅਦਾਲਤ ਵਿੱਚੋਂ ਸਟੇ ਲੈ ਕੇ ਆ। ਉਹ ਸ਼ਰੇਆਮ ਕਹਿ ਰਹੀ ਆ ਅੱਗੇ ਅਦਾਲਤ ਵਿੱਚ ਕੇਸ ਚੱਲਦਾ ਜੀ, ਜਦੋਂ ਫੌਜੀ ਸਾਹਿਬ ਛੁੱਟੀ ਆਏ ਸੀ ਉਦੋਂ ਇਹਨਾਂ ਨੇ ਗੱਲ ਕੀਤੀ ਨਹੀਂ, ਪੰਚਾਇਤ ਵਿੱਚ ਬੈਠੇ ਸੀ, ਤੇ ਜਿਹੜੇ ਕੋਲੇ ਗੁਆਂਢੀ ਖੜੇ ਨੇ ਇਹ ਤਮਾਸ਼ਬੀਨ ਹੁੰਦੇ ਨੇ। ਜਦੋਂ ਆਪਣੇ ਘਰ ਲੱਗਦੀ ਹੈ ਨਾ, ਇਹ ਲੋਕ ਉਦੋਂ ਕਹਿੰਦੇ ਸਾਡੇ ਅੱਗ ਲੱਗੀ ਹੈ, ਦੂਜੇ ਦੇ ਘਰ ਬਸੰਤਰ ਦੇਵਤਾ ਕਹਿ ਕੇ ਸਾਰ ਦਿੰਦੇ ਆ।
ਵੀ ਤੁਹਾਡੇ ਪਿੰਡ ਦੀ ਨੂੰਹ ਹੈਗੀ ਆ। ਖਾਸ ਕਰਕੇ ਉਹ ਪਰਿਵਾਰ ਨੂੰ ਸ਼ਰਮ ਨਹੀਂ ਆਉਂਦੀ ਵੀ ਸਾਡੇ ਮੁੰਡੇ ਦੇ ਘਰ ਵਾਲੀ ਆ, ਸਾਡੀ ਨੂੰਹ ਹੈਗੀ ਆ, ਅਸੀਂ ਲੋਕਾਂ ਸਾਹਮਣੇ ਜਲੂਸ ਕੱਢ ਰਹੇ ਹਾਂ। ਮੈਂ ਗੱਲ ਇੱਥੇ ਜਿਹੜੀ ਕਰਨ ਲੱਗਾ ਨਾ, ਉਹ ਕਿਸਾਨ ਯੂਨੀਅਨ ਵਾਲੇ ਨਹੀਂ ਕਰਨ ਲੱਗਾ। ਇਹਨਾਂ ਨੇ ਠੇਕਾ ਲਿਆ ਹੋਇਆ, ਚਾਰ ਛਿੱਲੜ ਮਿਲ ਜਾਣ, ਇਹ ਲੈ ਕੇ ਗੱਡੀ ਤੇ ਕਰਕੇ ਪੰਦਰਾਂ ਵੀਹ ਬੰਦੇ ਇਕੱਠੇ ਤੇ ਚੱਕ ਕੇ ਝੰਡੇ ਤੁਰ ਪੈਂਦੇ। ਜਾਣੀ ਕਿ ਜਿਹੜਾ ਮੁੰਡਾ ਅਚਾਰ ਪਾਉਂਦਾ ਸੀ, ਅਚਾਰ ਪਾਉਂਦਾ ਸੀ ਪਸ਼ੂਆਂ ਵਾਸਤੇ, ਉਹਦੇ ਹੱਕ ਵਿੱਚ ਗਏ ਨੇ। ਉਹਨੂੰ ਫੌਜੀ ਦੇ ਘਰ ਵਾਲੇ ਨੂੰ ਕਹਿੰਦੇ ਵੀ ਤੂੰ ਕੌਣ ਹੁੰਨੀ ਹੈ ਇਹਨੂੰ ਰੋਕਣ ਵਾਲੀ। ਆਹ ਕਰਤੂਤ ਹੈ ਜੀ ਕਿਸਾਨ ਜਥੇਬੰਦੀਆਂ ਦੀ, ਵੀ ਪਰਿਵਾਰਕ ਮਸਲਾ ਹੈਗਾ, ਉਹ ਦੋ ਭਰਾਵਾਂ ਦਾ ਝਗੜਾ ਹੈ, ਕੇਵਲ ਛੇ ਵਿਸਮੇ ਜ਼ਮੀਨ ਹੈ, ਤੇ ਜੇ ਉਹ ਰੋਕ ਰਹੀ ਹੈ ਇਕੱਲੀ ਜਨਾਨੀ ਖੜੀ, ਨਾ ਤਾਂ ਪਰਿਵਾਰ ਨੂੰ ਸ਼ਰਮ ਹੈ ਵੀ ਸਾਡੀ ਇੱਜ਼ਤ ਹੈ, ਤੇ ਤੁਸੀਂ ਖਾਮ ਖਾ ਜਾ ਕੇ ਵਿੱਚ ਟੰਗ ਅੜਾਉਂਦੇ, ਫਿਰ ਤੁਸੀਂ ਧਮਕੀਆਂ ਦਿੰਦੇ ਹੋ, ਤੁਹਾਡਾ ਇਹੀ ਕੰਮ ਰਹਿ ਗਿਆ। ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਪੰਜ ਚਾਰ ਵਿਸਵੇ ਜ਼ਮੀਨ ਖਾਤਰ ਇੱਥੇ ਬਥੇਰੇ ਕਤਲ ਹੋਏ ਨੇ। ਜਦੋਂ ਵੀਹ ਸਾਲ ਜੇਲ੍ਹ ਵਿੱਚ ਲਾਉਣੇ ਪੈਂਦੇ ਨੇ, ਪਿੱਛੇ ਪਰਿਵਾਰ ਦਾ ਕੀ ਹਾਲ ਹੁੰਦਾ ਹੈ, ਇਹ ਉਹਨਾਂ ਲੋਕਾਂ ਤੋਂ ਜਾ ਕੇ ਪੁੱਛ ਲਓ। ਯਾਰ ਇੰਨੀ ਕੁ ਸ਼ਰਮ ਕਰ ਲਓ ਵੀ ਪੰਜਾਬ ਦਾ ਉਹ ਮੁੰਡਾ ਕਿਸੇ ਬਾਰਡਰ ਤੇ ਖੜਾ ਹੈ ਦੇਸ਼ ਦੀ ਰੱਖਿਆ ਵਾਸਤੇ, ਤੁਸੀਂ ਉਹਦੇ ਪਰਿਵਾਰ ਦੇ ਨਾਲ ਇਹੋ ਜਿਹਾ ਸਲੂਕ ਕਰ ਰਹੇ ਹੋ। ਪਿੰਡ ਦੀ ਪੰਚਾਇਤ ਨੂੰ ਸ਼ਰਮ ਨਹੀਂ ਆਉਂਦੀ ਔਰ ਜਥੇਬੰਦੀਆਂ ਨੂੰ ਸ਼ਰਮ ਨਹੀਂ ਆਉਂਦੀ। ਕਿੱਡੀ ਕੁ ਖਾਸ ਗੱਲ ਹੈ ਕੀ ਜੇ ਤੁਹਾਡੀ ਨੂੰਹ ਹੈਗੀ ਆ, ਜੇ ਤੁਸੀਂ ਉਹਨੂੰ ਪੁੱਤ ਕਹਿ ਕੇ ਘਰੇ ਬਹਾਓਗੇ, ਗੱਲ ਕਰੋਗੇ, ਤੁਹਾਡੀ ਗੱਲ ਨਹੀਂ ਮੰਨੂ? ਉਹਦੇ ਮਾਂ ਪਿਓ ਨੂੰ ਸੱਦ ਲਓ, ਜਿਹੜਾ ਬੰਦਾ ਉਹਦੇ ਨੇੜੇ ਆ ਉਹਦੇ ਨਾਲ ਗੱਲ ਕਰ ਲਓ। ਤੁਸੀਂ ਪੂਰੀ ਦੁਨੀਆ ਦੇ ਵਿੱਚ ਜਲੂਸ ਕੱਢਣ ਲੱਗੇ ਹੋ। ਜੇ ਇੱਕ ਆਰਮੀ ਦੇ ਪਰਿਵਾਰ ਦੇ ਇਹ ਹਾਲਾਤ ਹੋ ਸਕਦੇ ਨੇ, ਤੁਸੀਂ ਉਹਦੇ ਖਿਲਾਫ ਜਾ ਕੇ ਖੜ ਸਕਦੇ ਹੋ, ਤਾਂ ਫਿਰ ਪੰਜਾਬ ਦੇ ਵਿੱਚ ਸੇਫ ਕੌਣ ਹੈ, ਇਹ ਦੱਸਿਓ ਮੈਨੂੰ। ਕਿ ਕਿਸਾਨ ਜਥੀਆਂ ਜਥੇਬੰਦੀਆਂ ਵਾਲਿਆਂ ਕੋਲੇ ਆਹੀ ਕੰਮ ਹੈ, ਹੋਰ ਕੋਈ ਕੰਮ ਹੈ ਨਹੀਂ? ਤਾਂ ਹੀ ਤਾਂ ਤੁਸੀਂ ਲੋਕਾਂ ਤੋਂ ਛਿੱਤਰ ਖਾਣੇ ਸ਼ੁਰੂ ਕਰ ਦਿੱਤੇ, ਤਾਂ ਹੀ ਤੁਹਾਡੇ ਤੇ ਕੋਈ ਯਕੀਨ ਨਹੀਂ ਕਰਦਾ। ਕੀ ਕਰਨ ਲੱਗੇ ਹੋ ਤੁਸੀਂ? ਇਸ ਵੀਡੀਓ ਦਾ ਮੈਂ ਲਿੰਕ ਦੇਵਾਂਗਾ ਜੀ, ਜੇ ਕਿਸੇ ਨੂੰ ਡਾਊਟ ਹੋਵੇ ਤਾਂ ਮੈਨੂੰ ਫੋਨ ਕਰ ਲਿਓ, ਮੈਂ ਉਹਨੂੰ WhatsApp ਤੇ ਸ਼ੇਅਰ ਕਰ ਦੂੰਗਾ। ਸ਼ਰੇਆਮ ਜਾ ਕੇ ਲੋਕ ਟੰਗ ਫਸਾਉਂਦੇ, ਧੱਕਾ ਕਰਦੇ ਵਿੱਚ। ਛੇ ਵਿਸਵੇ ਥਾਂ ਦੇ ਵਿੱਚ ਜੇ ਅਚਾਰ ਪਾਉਣ ਲੱਗੇ ਹੋ, ਅੱਗੇ ਪਿੱਛੇ ਵੀ ਹੋ ਸਕਦਾ, ਕੋਈ ਜ਼ਰੂਰੀ ਥੋੜੀ ਹੈ, ਫਿਰ ਘਰ ਦਾ ਮਸਲਾ ਹੈ।
ਯਾਰ, ਕਿੰਨਾ ਕੁ ਤੁਸੀਂ ਪੰਜਾਬ ਦਾ ਜਲੂਸ ਕੱਢੋਗੇ? ਕਿੰਨਾ ਕੁ ਚਿਰ ਆਪਣੇ ਘਰ ਦੀ ਪ੍ਰਾਈਵੇਸੀ ਤੁਸੀਂ ਆਪਣੇ ਘਰ ਵਿੱਚ ਨਹੀਂ ਰੱਖ ਸਕਦੇ, ਲੋਕਾਂ ਸਾਹਮਣੇ ਲੈ ਕੇ ਆਓਗੇ? ਔਰ ਕਿਸਾਨ ਜਥੇਬੰਦੀਆਂ ਦੇ ਕੋਲੇ ਕੋਈ ਡਿਕਟੇਟਰਸ਼ਿਪ ਹੈ, ਕੋਈ ਅਹੁਦਾ ਇਹ ਵੀ ਤੁਸੀਂ ਲੋਕਾਂ ਦੇ ਜਾ ਕੇ ਇਦਾਂ ਰਾਜੀ ਬੰਦੇ ਕਰਾਓ? ਛੇ ਵਿਸਵਿਆਂ ਦੀ ਖਾਤਰ ਤੁਸੀਂ ਗੱਡੀਆਂ ਭਰ ਕੇ ਚੱਲ ਜਾਂਦੇ ਹੋ, ਲੈ ਕੇ ਝੰਡੇ ਉੱਥੇ। ਉਸ ਇੱਕ ਜਨਾਨੀ ਨੂੰ ਦਬਾਉਣ ਵਾਸਤੇ ਤੁਸੀਂ ਉੱਥੇ ਅਬਾ ਤਬਾ ਬੋਲ ਰਹੇ ਹੋ। ਕੋਈ ਸ਼ਰਮ ਹੈ ਤੁਹਾਨੂੰ ਮਾੜੀ ਮੋਟੀ? ਔਰ ਜੇ ਫਿਰ ਪੁਲਿਸ ਫਿਰ ਇਹ ਫੜ ਕੇ ਛਿੱਤਰ, ਫਿਰ ਕਹਿਣਗੇ ਹਕੂਮਤ ਧੱਕਾ ਕਰਦੀ ਹੈ ਜੀ, ਭਗਵੰਤ ਮਾਨ ਧੱਕਾ ਕਰਦਾ। ਹੋਰ ਕੀ ਕਰੂ? ਅਗਲਾ ਬਾਰਡਰ ਤੇ ਬੈਠਾ। ਜੇ ਅਗਲੇ ਨੇ ਐਸਐਸਪੀ ਨੂੰ ਮਾਰਿਆ ਫੋਨ, ਤੁਹਾਨੂੰ ਚਾਰ ਕਤੀੜਾਂ ਨੂੰ ਜਾ ਕੇ ਚੱਕ ਲਿਆ, ਪੁਲਿਸ ਨੇ ਪਾ ਲਿਆ ਮੂਧੇ, ਫਿਰ ਤੁਸੀਂ ਕਹਿਣਾ ਕੀ ਆ? ਐਕਸ਼ਨ ਤਾਂ ਕਰਨਾ ਹੀ ਪੈਣਾ ਹੈ। ਜਿਹੜਾ ਬੰਦਾ ਆਰਮੀ 'ਚ ਹੈਗਾ, ਜੇ ਉਹ ਆਪਣੇ ਆਫੀਸਰ ਨੂੰ ਕਹਿ ਦੂ, ਕਰਨਲ ਨੂੰ ਕਹਿ ਦੂ, ਕੈਪਟਨ ਨੂੰ ਕਹਿ ਦੂ, ਬ੍ਰਿਗੇਡੀਅਰ ਨੂੰ ਕਹਿ ਦੂ, ਉਹਦੀ ਸੁਣੀ ਜਾਣੀ ਹੈ। ਫਿਰ ਤੁਸੀਂ ਮਾਰੋਗੇ ਚੀਕਾਂ, ਫਿਰ ਸਾਡਾ ਪੁੱਤ ਸੀ, ਹੁਣ ਪੁੱਤ ਤੁਹਾਨੂੰ ਚੇਤੇ ਨਹੀਂ ਆਉਂਦਾ। ਮਾੜੀ ਮੋਟੀ ਤਾਂ ਸ਼ਰਮ ਕਰ ਲਿਆ ਕਰੋ ਯਾਰ, ਕਿਸੇ ਬੰਦੇ ਨਾਲ ਗੱਲ ਕਰੋ। ਇੱਕ ਜਨਾਨੀ ਖੜੀ ਤੁਹਾਡੇ ਨਾਲ ਬੋਲ ਰਹੀ ਹੈ, ਤੁਸੀਂ ਪੰਦਰਾਂ ਬੰਦੇ ਇੱਕ ਪਾਸੇ ਖੜੇ ਹੋ, ਦਸ ਬੰਦੇ ਇੱਕ ਪਾਸੇ ਖੜੇ ਹੋ, ਤੁਸੀਂ ਤਮਾਸ਼ਾ ਦੇਖ ਰਹੇ ਹੋ ਖੜੇ ਉੱਥੇ। ਐਦੂੰ ਬੇਅਕਲ ਹੋਰ ਕੌਣ ਹੋਊ ਪੰਜਾਬ ਦੇ ਵਿੱਚ? ਇਹ ਜਥੇਬੰਦੀਆਂ ਵਾਲੇ ਨੇ ਕਿ ਪਿੰਡ ਦੀ ਪੰਚਾਇਤ ਨੂੰ ਅਕਲ ਹੈ ਨਹੀਂ? ਤੁਹਾਡੇ ਪਿੰਡ ਦਾ ਮਸਲਾ, ਤੁਹਾਡੇ ਪਿੰਡ ਦੀ ਨੂੰਹ ਹੈ, ਇੱਕ ਪਰਿਵਾਰ ਦੇ ਦੋ ਪੁੱਤ ਨੇ। ਮਾੜੀ ਮੋਟੀ ਤਾਂ ਸ਼ਰਮ ਕਰ ਲਓ। ਇਹ ਵੀਡੀਓ ਵਾਇਰਲ ਹੋਈ ਹੋਈ ਹੈ ਜੀ, ਔਰ ਜੇ ਕਿਸੇ ਨੇ ਮੈਨੂੰ ਫੋਨ ਕਰਕੇ ਲੈਣੀ ਹੋਈ ਵੀਡੀਓ, ਮੈਂ ਵੀ ਤੁਹਾਨੂੰ ਲਿੰਕ ਭੇਜ ਦੂੰਗਾ, ਸੁਣ ਲਿਓ। ਪਰ ਗੌਰ ਕਰਿਆ ਕਰੋ ਵੀ ਇਹ ਬੰਦੇ ਕਿੱਦਾਂ ਜਲੂਸ ਕੱਢ ਰਹੇ ਨੇ, ਇੱਕ ਪਰਿਵਾਰ ਦੇ ਵਿੱਚ ਕਿੱਦਾਂ ਇੱਕ ਦੇ ਵਿਰੋਧ ਵਿੱਚ ਖੜੇ ਨੇ, ਇੱਕ ਦੇ ਹੱਕ ਵਿੱਚ ਖੜੇ ਨੇ। ਕੋਈ ਸ਼ਰਮ ਨਹੀਂ ਇਹਨਾਂ ਨੂੰ। ਇਹ ਕਿਸਾਨ ਜਥੇਬੰਦੀਆਂ ਦੀ ਕਰਤੂਤ ਦੱਸੀ ਹੈ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।